ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਦਿੱਲੀ ਦੇ ਵਿੱਚ ਚੋਣ ਪ੍ਰਚਾਰ ਮੁਕੰਮਲ ਹੋਣ ਜਾ ਰਿਹਾ ਤੇ 5 ਫਰਵਰੀ ਦਾ ਉਹ ਦਿਨ ਵੀ ਨੇੜੇ ਆ ਗਿਆ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਨਿਰਧਾਰਤ ਕੀਤਾ ਸੀ। ਇਲੈਕਸ਼ਨ ਕਮਿਸ਼ਨ ਨੇ ਅਜਿਹਾ ਦਿਨ ਇਸ ਕਰਕੇ ਨਿਰਧਾਰਤ ਕੀਤਾ ਸੀ ਕਿ ਦਿੱਲੀ ਵਾਸੀ ਆਪਣੀ ਕੀਮਤੀ ਵੋਟ ਦੇ ਨਾਲ ਅਗਲੀ ਸਰਕਾਰ ਨੂੰ ਚੁਣ ਸਕਦੇ ਆ। ਦਿੱਲੀ ਵਿੱਚ ਹਾਲਾਤ ਬਦਲ ਚੁੱਕੇ ਆ, ਦਿੱਲੀ ਵਿੱਚ ਰਾਜਨੀਤੀ ਬਦਲ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਸ ਢੰਗ ਦੇ ਨਾਲ ਜ਼ੋਰ ਲਾਉਂਦੇ ਵਿਖਾਈ ਦੇ ਰਿਹਾ ਹੈ, ਤਾਂ ਸਿੱਧੇ ਤੌਰ ਤੇ ਜਿਸ ਤਰ੍ਹਾਂ ਦੇ ਫਿਕਰ, ਜਿਸ ਤਰ੍ਹਾਂ ਦੀ ਘਬਰਾਹਟ ਆਮ ਆਦਮੀ ਪਾਰਟੀ ਦੇ ਵਿੱਚ ਦਿਖਾਈ ਦੇ ਰਹੀ ਹੈ, ਤਾਂ ਸਵਾਲ ਇਸ ਕਰਕੇ ਉੱਭਰ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ 2015 ਦੇ ਵਿੱਚ ਆਪਣੀ ਸਰਕਾਰ ਬਣਾਈ, ਫਿਰ ਦੂਜੀ ਵਾਰ ਰਿਪੀਟ 2020 ਦੇ ਵਿੱਚ ਕੀਤੀ ਤੇ ਤੀਜੀ ਵਾਰ ਸੱਤਾ ਵਿੱਚ ਬਣੇ ਰਹਿਣ ਲਈ ਆਮ ਆਦਮੀ ਪਾਰਟੀ ਨੂੰ ਜਿਸ ਢੰਗ ਦਾ ਜ਼ੋਰ ਲਗਾਉਣਾ ਪੈ ਰਿਹਾ, ਤਾਂ ਇਸ ਦੇ ਨਾਲ ਸਵਾਲ ਇਸ ਕਰਕੇ ਉੱਭਰ ਰਿਹਾ ਹੈ ਕਿ ਦੇਸ਼ ਦੀਆਂ ਦੋ ਦਿੱਗਜ ਪਾਰਟੀਆਂ ਹਮੇਸ਼ਾ ਹੀ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਟੱਕਰ ਦਿੰਦੀਆਂ, ਪਰੰਤੂ ਆਏ ਵਾਰ ਉਹ ਬੈਕਫੁੱਟ ਤੇ ਚਲੇ ਜਾਂਦੀਆਂ, ਕਿਉਂਕਿ ਜਿਸ ਤਰ੍ਹਾਂ ਦੀ ਕੂਟਨੀਤਿਕ ਰਾਜਨੀਤੀ ਅਰਵਿੰਦ ਕੇਜਰੀਵਾਲ ਕਰਦੇ ਆ, ਉਸ ਦੇ ਵਿੱਚ ਚਿੱਤ ਨਜ਼ਰ ਆਉਂਦੀਆਂ ਭਾਜਪਾ ਤੇ ਕਾਂਗਰਸ ਵਰਗੀਆਂ ਸਿਆਸੀ ਪਾਰਟੀਆਂ। ਪਰੰਤੂ ਇਸ ਵਾਰ ਹਾਲਾਤ ਬਦਲ ਚੁੱਕੇ ਆ। ਸਵਾਲ ਇਸ ਕਰਕੇ ਉੱਭਰ ਰਿਹਾ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ, ਕੁਝ ਵਾਅਦਿਆਂ ਨੂੰ ਲੈ ਕੇ ਤੇ ਦੋ ਵਾਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਹੈ, ਤਾਂ ਤੀਜੀ ਵਾਰ ਕੁਝ ਮੁਖਾਲਫਤ ਵੀ ਨਜ਼ਰ ਆ ਰਹੀ ਹੈ। ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆ ਦਿੱਲੀ ਵਿੱਚ ਜ਼ੋਰ ਲਗਾਉਂਦੇ ਵਿਖਾਈ ਦਿੱਤੇ ਆ, ਜਿਸ ਦੇ ਵਿੱਚ ਭਗਵੰਤ ਮਾਨ, ਭਗਵੰਤ ਮਾਨ ਦੀ ਪਤਨੀ ਤੇ ਹੋਰ ਬਹੁਤ ਸਾਰੇ ਅਜਿਹੇ ਲੀਡਰ ਦਿੱਲੀ ਦੇ ਵਿੱਚ ਬੇਸ਼ੱਕ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਲੀਡਰ ਨੇ, ਚਾਹੇ ਉਹ ਸਤਿੰਦਰ ਜੈਨ ਨੇ, ਚਾਹੇ ਮਨੀਸ਼ ਸਿਸੋਦੀਆ, ਚਾਹੇ ਆਤਸ਼ੀ ਹੈ ਜਾਂ ਅਰਵਿੰਦ ਕੇਜਰੀਵਾਲ ਨੇ, ਅਜਿਹੇ ਦਿੱਗਜ ਚਿਹਰੇ ਆਪਣੀ ਸੀਟ ਬਚਾਉਣ ਵਿੱਚ ਕਾਮਯਾਬ ਹੋ ਸਕਦੇ ਆ, ਪਰੰਤੂ ਬਾਕੀ ਸੀਟਾਂ ਜਿਹੜੀਆਂ ਵਿਧਾਨ ਸਭਾ ਹਲਕੇ ਦੇ ਵਿੱਚ ਦਿਖਾਈ ਦਿੰਦੀਆਂ, ਉੱਥੇ ਕੁਝ ਘਬਰਾਹਟ ਇਸ ਕਰਕੇ ਵਿਖਾਈ ਦੇ ਰਹੀ ਹੈ ਕਿ ਦਿੱਲੀ ਵਾਸੀਆਂ ਦੇ ਨਾਲ ਸਾਫ਼ ਪਾਣੀ ਦੇਣ ਨੂੰ ਲੈ ਕੇ, ਭ੍ਰਿਸ਼ਟਾਚਾਰ ਖਤਮ ਕਰਨ ਨੂੰ ਲੈ ਕੇ, ਸਾਫ਼ ਸੁਥਰਾ ਮਾਹੌਲ ਬਣਾਉਣ ਨੂੰ ਲੈ ਕੇ, ਜਿਸ ਤਰ੍ਹਾਂ ਦਿੱਲੀ ਵਾਤਾਵਰਨ ਦੇ ਨਾਲ ਗੰਦਲੀ ਹੁੰਦੀ ਹੈ, ਤਾਂ ਦਿੱਲੀ ਵਾਸੀ ਬੜੇ ਔਖੇ ਨਜ਼ਰ ਆ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ। ਇਸ ਕਰਕੇ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਘਿਰਦੀ ਨਜ਼ਰ ਆ ਰਹੀ ਹੈ ਕਿ ਸੱਤਾ ਉਹਨਾਂ ਕੋਲ ਆਏਗੀ ਜਾਂ ਇਸ ਵਾਰ ਇਹ ਸੱਤਾ ਉਹਨਾਂ ਦੇ ਪੈਰਾਂ ਵਿੱਚੋਂ ਖਿਸਕ ਸਕਦੀ ਹੈ। ਇਸੇ ਗੱਲ ਦੇ ਫਿਕਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਿਸ ਤਰ੍ਹਾਂ ਦੇ ਦਾਅ ਪੇਚ ਖੇਡਦੇ ਆ, ਜਿਸ ਦੇ ਨਾਲ ਤੀਜੀ ਵਾਰ ਦਿੱਲੀ ਵਿੱਚ ਸਰਕਾਰ ਬਣਾਈ ਜਾ ਸਕਦੀ ਹੈ। ਪਰੰਤੂ ਅਜਿਹੇ ਸੁਪਨੇ ਤੋੜਨ ਲਈ ਭਾਜਪਾ ਨੇ ਵੀ ਢਿੱਲ ਦਾ ਜ਼ੋਰ ਲਗਾ ਰੱਖਿਆ ਹੈ, ਕਿਉਂਕਿ ਭਾਜਪਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹੇ ਕੀਤਾ ਹੈ। ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਭਾਜਪਾ ਨੇ ਅਜਿਹੇ ਕਟਾਕਸ਼ ਕੀਤੇ ਹੈ, ਜਿਸ ਦੇ ਨਾਲ ਬੇਸ਼ੱਕ ਕਿਰਦਾਰਕੁਸ਼ੀ, ਭ੍ਰਿਸ਼ਟਾਚਾਰ ਵਰਗੇ ਅਹਿਮ ਮਸਲਿਆਂ ਨੂੰ ਉਠਾਇਆ ਹੈ ਕਿ ਕਿਸ ਤਰ੍ਹਾਂ ਦਿੱਲੀ ਦਾ ਦਿਲ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਤੋੜ ਦਿੱਤਾ ਹੈ। ਇਹਨਾਂ ਦੋ ਵਾਰ ਦੀਆਂ ਸਰਕਾਰਾਂ ਦੇ ਵਿੱਚ ਜਿਸ ਤਰ੍ਹਾਂ ਰਾਜਪਾਲ ਦੇ ਨਾਲ ਤਣਾਅ ਬਣਿਆ ਰਿਹਾ ਹੈ, ਸ਼ਰਾਬ ਘੁਟਾਲੇ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਜਾਣਾ ਪਿਆ, ਤਾਂ ਇੱਥੋਂ ਤੱਕ ਕਿ ਬਹੁਤ ਸਾਰੇ ਅਜਿਹੇ ਉਹਨਾਂ ਦੇ ਮੰਤਰੀ ਆਗੂ, ਚਾਹੇ ਉਹ ਐਮਪੀ ਹੋਣ ਜਾਂ ਵਿਧਾਇਕ ਹੋਣ, ਉਹਨਾਂ ਨੂੰ ਵੀ ਜੇਲ੍ਹ ਤੱਕ ਦਾ ਸਫ਼ਰ ਇਸ ਕਰਕੇ ਕਰਨਾ ਪਿਆ ਹੈ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਬੈਠ ਗਿਆ ਹੈ। ਸ਼ਰਾਬ ਘੁਟਾਲਾ, ਦਿੱਲੀ ਦੀ ਉਹ ਸ਼ਰਾਬ ਪਾਲਿਸੀ ਜਿਸ ਕਰਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਜ਼ਮਾਨਤ ਤੇ ਬਾਹਰ ਹੈ, ਅਜਿਹੀ ਜਾਂਚ ਨੂੰ ਵੀ ਰਾਜਪਾਲ ਨੇ ਮਨਜ਼ੂਰੀ ਦੇ ਦਿੱਤੀ ਆ, ਜਿਸ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਬੈਕਫੁੱਟ ਤੇ ਜਾਣਾ ਪਿਆ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਬੇਸ਼ੱਕ ਸੀਐਮ ਬਣੇ, ਪਰੰਤੂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ, ਜ਼ਮਾਨਤ ਲੈਣ ਤੋਂ ਬਾਅਦ ਉਹਨਾਂ ਨੂੰ ਆਤਸ਼ੀ ਵਰਗਾ ਇੱਕ ਅਜਿਹਾ ਮਾਸਟਰ ਸਟ੍ਰੋਕ ਖੇਡਣਾ ਪਿਆ ਤੇ ਹੁਣ ਮਨੀਸ਼ ਸਿਸੋਦੀਆ ਦੇ ਉੱਤੇ ਦਾਅ ਖੇਡਣ ਦਾ ਜਿਹੜਾ ਐਲਾਨ ਕੀਤਾ, ਉਸ ਦੇ ਨਾਲ ਵੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਿੱਲੀ ਵਾਸੀ ਆਮ ਆਦਮੀ ਪਾਰਟੀ ਵੱਲ ਝੁਕਦੇ ਨਜ਼ਰ ਆਉਂਦੇ ਆ। ਪਰੰਤੂ ਕਿਹਾ ਜਾ ਰਿਹਾ ਕਿ ਜਿਵੇਂ ਹੀ ਚੋਣਾਂ ਦਾ ਸਮਾਂ ਨੇੜੇ ਆ ਗਿਆ ਤਾਂ ਉਸ ਦੇ ਨਾਲ ਕੁਝ ਆਪਣਿਆਂ ਨੇ ਅਜਿਹੇ ਝਟਕੇ ਦੇ ਦਿੱਤੇ, ਜਿਸ ਦੇ ਨਾਲ ਅਜਿਹੇ ਫਿਕਰ ਹੋਰ ਵੀ ਵੱਧ ਗਏ ਕਿ ਆਖਰ ਕਿਸ ਤਰ੍ਹਾਂ ਦੇ ਝਟਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਇਹਨਾਂ ਵਿਧਾਇਕਾਂ ਨੇ ਅਜਿਹਾ ਸ਼ੀਸ਼ਾ ਵਿਖਾਉਣ ਦਾ ਕੰਮ ਕੀਤਾ ਹੈ, ਜਿਸ ਦਾ ਇਸ਼ਾਰਾ ਪੰਜਾਬ ਵੱਲ ਵੀ ਹੋਇਆ ਹੈ। ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਟਿਕਟ ਕੱਟ ਦਿੱਤੀ ਕੁਝ ਵਿਧਾਇਕਾਂ ਦੀ, ਕੁਝ ਦੇ ਵਿਧਾਨ ਸਭਾ ਹਲਕੇ ਬਦਲ ਦਿੱਤੇ। ਇਸ ਦੇ ਨਾਲ ਉਹਨਾਂ ਦੀ ਚਿੰਤਾ ਵੀ ਵੱਧ ਗਈ ਕਿ ਪਤਾ ਨਹੀਂ ਉਹਨਾਂ ਦੇ ਹਿੱਸੇ ਜਿੱਤ ਆਉਣੀ ਹੈ ਕਿ ਹਾਰ ਆਉਣੀ ਹੈ। ਪਰੰਤੂ ਕਾਂਗਰਸ ਤੇ ਭਾਜਪਾ ਵੱਲੋਂ ਜਿਹੜੇ ਚਿਹਰਿਆਂ ਨੂੰ ਉਤਾਰਿਆ ਗਿਆ, ਉੱਥੇ ਫਸਵੇਂ ਮੁਕਾਬਲੇ ਹੈ, ਫਸਵੀਂ ਟੱਕਰ ਹੈ ਤੇ ਇਸ ਕਰਕੇ ਜਿੱਤ ਹਾਰ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਅਜਿਹਾ ਟੇਵਾ ਵੇਖਿਆ ਨਹੀਂ ਜਾ ਸਕਦਾ ਜਿਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿੱਤ ਵੇਖਦੀ ਵਿਖਾਈ ਦੇ ਰਹੀ ਹੋਵੇ। ਬਹੁਤ ਸਾਰੇ ਅਜਿਹੇ ਮੁੱਦੇ ਵੀ ਉੱਠੇ, ਜਿਹਦੇ ਵਿੱਚੋਂ ਜਮਨਾ ਦੇ ਵਿੱਚ ਜ਼ਹਿਰ ਘੋਲਣ ਦਾ ਬਿਆਨ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਦਿਖਾਈ ਦਿੱਤਾ, ਇਲੈਕਸ਼ਨ ਕਮਿਸ਼ਨ ਦੀ ਇੱਕ ਫਟਕਾਰ ਦਿਖਾਈ ਦਿੱਤੀ। ਬੇਸ਼ੱਕ ਉਹ ਮਾਮਲਾ ਬਿਆਨਾਂ ਵਿੱਚ ਹੀ ਰੁਲਦਾ ਨਜ਼ਰ ਆਇਆ। ਇਸ ਉੱਤੇ ਅੱਗੇ ਜਾ ਕੇ ਕਿਸ ਤਰ੍ਹਾਂ ਦੇ ਪੱਤੇ ਖੁੱਲ੍ਹਦੇ ਆ, ਕਿਸ ਤਰ੍ਹਾਂ ਦੀ ਤਸਵੀਰ ਅਰਵਿੰਦ ਕੇਜਰੀਵਾਲ ਪੇਸ਼ ਕਰਦੇ ਆ। ਜਲ ਬੋਰਡ ਦੇ ਅਧਿਕਾਰੀਆਂ ਨੂੰ ਵੀ ਬੁਲਾਇਆ ਗਿਆ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਤੀਜੀ ਵਾਰ ਬਣਦੀ ਹੈ, ਬੇਸ਼ੱਕ ਇਹ ਮਾਮਲਾ ਖੂਹ ਖਾਤੇ ਪੈ ਜੇ, ਪਰੰਤੂ ਭਾਜਪਾ ਇਸ ਵਾਰ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਰਹੀ ਹੈ ਤੇ ਇਸ ਗੱਲ ਦੀ ਚਰਚਾ ਖੂਬ ਹੋ ਰਹੀ ਹੈ ਕਿ 2015 ਤੇ 2022 ਦੇ ਵਿੱਚ ਜਿੰਨੀਆਂ ਕੁ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਆਈਆਂ, ਸ਼ਾਇਦ ਤੀਜੀ ਵਾਰ ਇੰਨੀਆਂ ਸੀਟਾਂ ਵਾਲਾ ਬਹੁਮਤ ਆਮ ਆਦਮੀ ਪਾਰਟੀ ਨੂੰ ਨਾ ਮਿਲੇ, ਕਿਉਂਕਿ ਭਾਜਪਾ ਜਿਸ ਟੱਕਰ ਦੇ ਨਾਲ ਅੱਗੇ ਵਧ ਰਹੀ ਹੈ, ਉਸ ਦੇ ਨਾਲ ਆਮ ਆਦਮੀ ਪਾਰਟੀ ਦੀ ਜ਼ਮੀਨ ਜਾਂ ਦਿੱਲੀ ਵਿੱਚੋਂ ਸੱਤਾ ਖਿਸਕ ਸਕਦੀ ਹੈ। ਇਸ ਦੇ ਨਾਲ ਹੀ ਕੁਝ ਅਜਿਹੀ ਖਬਰ ਦਾ ਵੀ ਜ਼ਿਕਰ ਕਰਾਂਗੇ।
ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਅਜਿਹੇ ਫੈਸਲੇ ਹੋਏ ਸੀ ਜਿਸ ਦੇ ਨਾਲ ਅਕਾਲੀ ਦਲ ਨੂੰ ਉਹਨਾਂ ਫੈਸਲਿਆਂ ਦੇ ਵਿੱਚੋਂ ਲੰਘਣਾ ਪੈਣਾ ਸੀ। ਪਰੰਤੂ ਕੁਝ ਅਜਿਹੇ ਫੈਸਲੇ ਸੀ ਜੋ ਹੁਣ ਵੀ ਅਕਾਲੀ ਦਲ ਨੂੰ ਤੰਗ ਕਰ ਰਹੇ ਆ। ਉਹਨਾਂ ਵਿੱਚੋਂ ਇੱਕੋ ਇੱਕ ਅਜਿਹਾ ਫੈਸਲਾ ਸੀ ਕਿ ਬੇਸ਼ੱਕ ਹੋਰ ਸਾਰੇ ਫੈਸਲਿਆਂ ਦੇ ਉੱਤੇ ਅਕਾਲੀ ਦਲ ਨੇ ਫੁੱਲ ਚੜਾ ਦਿੱਤੇ ਹੋਣ, ਉਸ ਦੇ ਵਿੱਚ ਬਹੁਤ ਸਾਰੇ ਘਟਨਾਕ੍ਰਮ ਦਿਖਾਈ ਦਿੱਤੇ, ਪਰੰਤੂ ਇੱਕੋ ਇੱਕ ਅਜਿਹਾ ਫੈਸਲਾ ਸੀ ਜੋ ਅਕਾਲੀ ਦਲ ਲਈ ਗਲੇ ਦੀ ਹੱਡੀ ਬਣ ਗਿਆ ਤੇ ਉਸ ਫੈਸਲੇ ਦੀ ਪਰਵਾਹ ਕੀਤੇ ਬਿਨਾਂ ਅਕਾਲੀ ਦਲ ਨੇ ਆਪਣਾ ਪੈਰ ਅੱਗੇ ਪੁੱਟ ਲਿਆ। ਉਸ ਦੇ ਵਿੱਚੋਂ ਨਿਕਲਦੀ ਹੈ ਅਕਾਲੀ ਦਲ ਵਿੱਚ ਹੋਣ ਵਾਲੀ ਭਰਤੀ। ਉਸ ਭਰਤੀ ਨੂੰ ਲੈ ਕੇ ਅਕਾਲੀ ਦਲ ਅੱਗੇ ਵੱਧ ਚੁੱਕਿਆ, ਪਰੰਤੂ ਅਕਾਲੀ ਦਲ ਤੋਂ ਵੱਖ ਹੋਈ ਅਜਿਹੀ ਧਿਰ ਜਿਸ ਨੂੰ ਬਾਗੀ ਧਿਰ ਕਿਹਾ ਗਿਆ, ਜਿਸ ਨੂੰ ਅਕਾਲੀ ਦਲ ਸੁਧਾਰ ਲਹਿਰ ਕਿਹਾ ਗਿਆ, ਉਹਨਾਂ ਨੇ ਇੱਕੋ ਇੱਕ ਸਵਾਲ ਫਿਰ ਅਕਾਲੀ ਦਲ ਲਈ ਅਜਿਹਾ ਖੜਾ ਕੀਤਾ ਕਿ ਜਿਹੜੀ 7 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੀ, ਉਸੇ ਕਮੇਟੀ ਨੇ ਭਰਤੀ ਕਰਨੀ ਸੀ, ਉਸੇ ਹੀ ਕਮੇਟੀ ਨੇ ਦੱਸਣਾ ਸੀ ਕਿ ਕਿਸ ਤਰ੍ਹਾਂ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਬਣੇਗਾ, ਕਿਸ ਤਰ੍ਹਾਂ ਵਰਕਿੰਗ ਕਮੇਟੀ ਬਣੇਗੀ, ਕਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਲਗਾਏ ਜਾਣਗੇ ਜਾਂ ਇੱਕ ਵੱਡਾ ਸੰਗਠਨ ਅਕਾਲੀ ਦਲ ਦਾ ਮੁੜ ਗਠਿਤ ਕੀਤਾ ਜਾ ਸਕਦਾ ਹੈ। ਖੈਰ, ਜਿਹੜੇ ਅਕਾਲੀ ਦਲ ਦੇ ਆਗੂਆਂ ਨੇ ਪੈਰ ਪੁੱਟ ਕੇ ਅੱਗੇ ਚੱਲਣਾ ਹੀ ਮੁਨਾਸਬ ਸਮਝਿਆ, ਤਾਂ ਉਹਨਾਂ ਵਿੱਚੋਂ ਤਾਂ ਸਿੱਧੇ ਤੌਰ ਤੇ ਵਿਖਾਈ ਦਿੱਤਾ ਸੀ ਕਿ 2 ਦਸੰਬਰ ਦੀ ਬੈਠਕ ਵਿੱਚੋਂ ਜਿਹੜੀ 7 ਮੈਂਬਰੀ ਕਮੇਟੀ ਦਾ ਐਲਾਨ ਹੋਇਆ, ਉਸ ਦੇ ਵਿੱਚੋਂ ਅਕਾਲੀ ਦਲ ਨੇ ਕੁਝ ਅਜਿਹੇ ਵਿਅਕਤੀਆਂ ਦੀ ਚੋਣ ਕੀਤੀ ਜਿਨ੍ਹਾਂ ਨੂੰ ਅਬਜ਼ਰਵਰ ਲਗਾ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਾਂ 2-3 ਅਜਿਹੇ ਆਗੂ ਸਨ, ਸੰਤਾ ਸਿੰਘ ਉਮੇਦਪੁਰੀ ਤੇ ਮਨਪ੍ਰੀਤ ਸਿੰਘ ਇਆਲੀ, ਤੇ ਇਸ ਦੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਅਬਜ਼ਰਵਰ ਲਗਾਇਆ ਗਿਆ। ਪਰੰਤੂ ਤਿੰਨੋਂ ਆਗੂਆਂ ਨੇ ਇਹ ਗੱਲ ਕਹਿ ਕੇ ਆਪਣੇ ਆਪ ਨੂੰ ਪਿੱਛੇ ਖਿੱਚ ਲਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਮੱਥੇ ਆ। ਉਹਨਾਂ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਅੱਗੇ ਲਿਜਾ ਸਕਦੀ ਹੈ। ਇਹਨਾਂ ਹਾਲਾਤਾਂ ਵਿੱਚ ਅੱਗੇ ਨਹੀਂ ਵਧਿਆ ਜਾ ਸਕਦਾ। ਤਮਾਮ ਘਟਨਾਕ੍ਰਮ ਅਕਾਲੀ ਦਲ ਦੇ ਨਾਲ ਜੁੜੇ, ਪਰੰਤੂ ਹਮੇਸ਼ਾ ਹੀ ਅਕਾਲੀ ਦਲ ਨੇ ਉਸ 7 ਮੈਂਬਰੀ ਕਮੇਟੀ ਦੇ ਅਬਜ਼ਰਵਰ ਲਗਾਉਣ ਤੋਂ ਬਾਅਦ ਭਰਤੀ ਮੁਹਿੰਮ ਨੂੰ ਸ਼ੁਰੂ ਕਰ ਦਿੱਤਾ। ਪਰੰਤੂ ਜਿਵੇਂ ਬਹੁਤ ਸਾਰੇ ਸਵਾਲ ਜਥੇਦਾਰ ਸਾਹਿਬਾਨ ਤੇ, ਗਿਆਨੀ ਰਘਬੀਰ ਸਿੰਘ ਹੋਰਾਂ ਤੇ ਜਾਂ ਅਕਾਲੀ ਦਲ ਲਈ ਖੜੇ ਰਹੇ, ਤਾਂ ਉਸ ਦੇ ਨਾਲ ਲੋਕਾਂ ਵਿੱਚੋਂ ਵੀ ਕਿਤੇ ਨਾ ਕਿਤੇ ਮਨਫੀ ਹੁੰਦਾ ਚਲਾ ਗਿਆ ਅਕਾਲੀ ਦਲ, ਜੋ ਵੱਡੀ ਚਿੰਤਾ ਦਾ ਵਿਸ਼ਾ ਸੀ। ਤੇ ਲੋਕਾਂ ਵਿੱਚ ਇਸ ਗੱਲ ਦੀ ਵੀ ਚਰਚਾ ਸੀ ਕਿ ਜਿਹੜੇ 2 ਦਸੰਬਰ ਨੂੰ ਫੈਸਲੇ ਆਏ ਹੈ, ਬੇਸ਼ੱਕ ਜਿਹੜੇ ਲਾਗੂ ਕੀਤੇ ਗਏ ਹੈ, ਜਿਹੜੇ ਮੰਨੇ ਗਏ ਹੈ, ਆਖਰ 7 ਮੈਂਬਰੀ ਕਮੇਟੀ ਦੇ ਫੈਸਲੇ ਦੇ ਉੱਤੇ ਅਜਿਹੀ ਨਜ਼ਰ ਅੰਦਾਜ਼ੀ ਕਿਉਂ ਕੀਤੀ ਜਾ ਰਹੀ ਹੈ, ਇਸ ਉੱਤੇ ਆਨਾਕਾਨੀ ਕਿਉਂ ਕੀਤੀ ਜਾ ਰਹੀ ਹੈ? ਪਰੰਤੂ ਹੁਣ ਕੁਝ ਅਜਿਹੀ ਖਬਰ ਆਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ 7 ਮੈਂਬਰੀ ਕਮੇਟੀ ਦੀ ਇੱਕ ਬੈਠਕ ਭਲਕੇ ਹੋਣ ਜਾ ਰਹੀ ਹੈ। ਪਰੰਤੂ ਇਸ ਦੇ ਨਾਲ ਸਵਾਲ ਇਸ ਕਰਕੇ ਉੱਭਰਦੇ ਆ ਕਿ ਜੇ 7 ਮੈਂਬਰੀ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ, ਕਿ ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੀ ਉਸ ਭਰਤੀ ਮੁਹਿੰਮ ਨੂੰ ਰੋਕੇਗਾ ਜਾਂ ਗਿਆਨੀ ਰਘਬੀਰ ਸਿੰਘ ਜਿਹੜੇ ਵਿਦੇਸ਼ ਜਾ ਚੁੱਕੇ ਆ, ਉਹਨਾਂ ਦੇ ਆਉਣ ਤੋਂ ਬਾਅਦ ਕਿਸ ਦਿਸ਼ਾ ਵੱਲ ਵਧਿਆ ਜਾ ਸਕਦਾ ਹੈ। ਅਜਿਹੀਆਂ ਤਮਾਮ ਚਰਚਾਵਾਂ ਤੇ ਗੱਲਾਂ ਨਿਕਲਦੀਆਂ ਉੱਭਰਦੀਆਂ ਵਿਖਾਈ ਦੇ ਰਹੀਆਂ। ਖੈਰ, ਜਦੋਂ ਇਹ ਬੈਠਕ ਹੋਣ ਜਾ ਰਹੀ ਹੈ, ਇਸ ਬੈਠਕ ਦੇ ਵਿੱਚ ਇਹ ਗੱਲ ਜ਼ਰੂਰ ਵਿਚਾਰੀ ਜਾਏਗੀ ਕਿ ਜਿਹੜੀ ਭਰਤੀ ਸ਼੍ਰੋਮਣੀ ਅਕਾਲੀ ਦਲ ਨੇ ਅੱਧਿਓਂ ਵੱਧ ਕਰ ਲਈ ਹੈ, ਕਿਉਂਕਿ ਇਸ ਭਰਤੀ ਨੂੰ 1 ਮਾਰਚ ਤੱਕ ਮੁਕੰਮਲ ਕਰਨਾ ਹੈ, ਉਸ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਵੀ ਲਗਾਇਆ ਜਾਣਾ ਹੈ। ਪਰੰਤੂ ਜਿਹੜੀ ਅਕਾਲੀ ਦਲ ਤੋਂ ਵੱਖ ਹੋ ਕੇ ਧਿਰ ਬੋਲ ਰਹੀ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਅਕਾਲੀ ਦਲ ਭਰਤੀ ਕਰ ਰਿਹਾ ਉਹ ਫੈਸਲੇ ਦੀ ਵੱਡੀ ਉਲੰਘਣਾ ਹੈ, ਹੁਕਮਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇਸ ਕਰਕੇ ਉਸੇ ਹੀ 7 ਮੈਂਬਰੀ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ। ਪਰੰਤੂ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਨਾਵਾਂ ਦੀ ਪੇਸ਼ਕਸ਼ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਕਿ ਕਮੇਟੀ ਵਿੱਚ ਅਮੈਂਡਮੈਂਟ ਕਰ ਲੈਣੀ ਚਾਹੀਦੀ ਹੈ। ਜਿੱਥੇ 7 ਮੈਂਬਰੀ ਕਮੇਟੀ ਹੈ, ਉਸ ਨੂੰ 16 ਮੈਂਬਰੀ ਕਮੇਟੀ ਵੀ ਬਣਾਇਆ ਜਾ ਸਕਦਾ ਹੈ ਤੇ ਕੁਝ ਨਾਵਾਂ ਦੀ ਪੇਸ਼ਕਸ਼ ਸ਼੍ਰੋਮਣੀ ਅਕਾਲੀ ਦਲ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਤੱਕ ਕੀਤੀ ਹੈ। ਪਰੰਤੂ ਸਵਾਲ ਇਹ ਬਣ ਰਿਹਾ ਹੈ ਕਿ ਜਿਨ੍ਹਾਂ ਨੂੰ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਸਜ਼ਾ ਲਗਾਈ ਗਈ ਹੈ, ਕਿ ਉਹ 7 ਮੈਂਬਰੀ ਕਮੇਟੀ ਦੇ ਨਾਲ ਜੋੜੇ ਜਾ ਸਕਦੇ ਆ? ਤਾਂ ਅਜਿਹੇ ਹਾਲਾਤ ਅੱਗੇ ਜਾ ਕੇ ਵੀ ਗੰਭੀਰ ਹੋ ਸਕਦੇ ਆ। ਚੁਣੌਤੀਆਂ ਅੱਗੇ ਦੀਆਂ ਅੱਗੇ ਖੜੀਆਂ ਵਿਖਾਈ ਦੇ ਰਹੀਆਂ, ਪਰੰਤੂ 7 ਮੈਂਬਰੀ ਕਮੇਟੀ ਜਿਹੜੀ ਬੈਠਕ ਕਰਨ ਜਾ ਰਹੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਿਰਧਾਰਤ ਕੀਤੀ ਗਈ ਸੀ, ਤਾਂ ਉਸ ਬੈਠਕ ਦੇ ਵਿੱਚ ਕਿਸ ਦਿਸ਼ਾ ਵੱਲ ਵਧਿਆ ਜਾਏਗਾ, ਕਿਸ ਦਿਸ਼ਾ ਵੱਲ ਵਧ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਜਾਰੀ ਰੱਖਿਆ ਜਾਏਗਾ, ਤਮਾਮ ਅਜਿਹੇ ਮਸਲੇ ਨੇ ਜਿਹੜੇ 7 ਮੈਂਬਰੀ ਕਮੇਟੀ ਦੇ ਵਿੱਚ ਵਿਚਾਰੇ ਜਾ ਸਕਦੇ ਆ। ਉਸ ਬੈਠਕ ਦੇ ਸੱਦੇ ਤੋਂ ਬਾਅਦ ਇਹ ਗੱਲ ਦੀ ਚਰਚਾ ਬਣ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਸ ਤਰ੍ਹਾਂ ਦੇ ਫੈਸਲੇ ਆਏ ਸੀ, ਜੇ ਅਕਾਲੀ ਦਲ ਨੇ ਇਨ ਬਿਨ ਲਾਗੂ ਤੁਰਤ ਪ੍ਰਭਾਵ ਦੇ ਨਾਲ ਕਰ ਲਏ ਹੁੰਦੇ ਤਾਂ ਅਜਿਹੀ ਸਥਿਤੀ ਨਾ ਬਣਦੀ, ਅਜਿਹੇ ਡੂੰਘੇ ਸੰਕਟ ਦੇ ਵਿੱਚੋਂ ਜਾਂ ਚੁਣੌਤੀਆਂ ਦੇ ਵਿੱਚੋਂ ਅਕਾਲੀ ਦਲ ਨੂੰ ਨਾ ਲੰਘਣਾ ਪੈਂਦਾ। ਪਰੰਤੂ ਵੇਖਣਾ ਹੋਏਗਾ ਕਿ ਜਿਹੜੀ 7 ਮੈਂਬਰੀ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ, ਉਸ ਬੈਠਕ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੇਦਪੁਰੀ, ਮਨਪ੍ਰੀਤ ਸਿੰਘ ਅਯਾਲੀ ਜਾਂ ਹੋਰ ਜਿੰਨੇ ਵੀ ਮੈਂਬਰ ਨੇ, ਕਿਹੜੇ-ਕਿਹੜੇ ਪਹੁੰਚਦੇ ਆ, ਕਿਸ ਤਰ੍ਹਾਂ ਦੀ ਗੱਲ ਰੱਖਦੇ ਆ, ਕਿਸ ਦਿਸ਼ਾ ਵੱਲ ਵਧਦੇ ਆ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਬਣਾਉਣ ਦੇ ਵਿੱਚ 7 ਮੈਂਬਰੀ ਕਮੇਟੀ ਦਿਖਾਈ ਦੇਗੀ। ਜਿਸ ਢੰਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੱਗੇ ਵਧ ਰਿਹਾ ਹੈ, ਤਾਂ ਇਸ 7 ਮੈਂਬਰੀ ਕਮੇਟੀ ਦਾ ਕਿਸ ਤਰ੍ਹਾਂ ਦਾ ਵਜੂਦ ਰਹੇਗਾ, ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤਾਲਮੇਲ ਬਣਾ ਕੇ ਇਹ ਕਮੇਟੀ ਅੱਗੇ ਵਰਕ ਕਰਦੀ ਵਿਖਾਈ ਦਿੰਦੀ ਹੈ। ਪਰੰਤੂ ਚਰਚਾਵਾਂ ਦੇ ਵਿੱਚੋਂ ਇਹੀ ਗੱਲ ਬਾਰ-ਬਾਰ ਉੱਭਰ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ 2 ਦਸੰਬਰ ਵਾਲੇ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰ ਲੈਣੀ ਚਾਹੀਦੀ ਹੈ।